ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala। ਦੋਸਤੋ, ਆਹ ਦੇਖੋ, ਪੜ੍ਹਨ ਲਿਖਦੀ ਲਿਖਣ ਦੀ ਉਮਰ 'ਚ ਇਹ ਮੁੰਡਾ ਕੀ ਕਲਾਕਾਰੀ ਕਰ ਰਿਹਾ। ਇਹਨੂੰ ਪਤਾ ਹੈ ਵੀ ਜੇ ਇਹ ਕੁਛ ਨਾ ਕਰਾਂਗੇ ਤਾਂ ਆਥਣੇ ਰੋਟੀ ਨਹੀਂ ਮਿਲਣੀ। ਇਹ ਸਭ ਆਪਦੀ ਢਿੱਡ ਵਾਸਤੇ ਕਰ ਰਹੇ ਨੇ ਅਤੇ ਕਿੰਨੇ ਵਧੀਆ ਮਿਸਤਰੀ ਇੰਜੀਨੀਅਰ ਨੂੰ ਵੀ ਪਿੱਛੇ ਛੱਡ ਰਹੇ ਨੇ। ਅਤੇ ਆਹ ਦੇਖੋ, ਇਹਨੇ ਇੱਕ ਪੀਪੇ ਤੋਂ ਕਿੰਨਾ ਸੋਹਣਾ, ਕਿੰਨੀ ਸੋਹਣੀ ਚੀਜ਼ ਤਿਆਰ ਕਰ ਦੂਗਾ। ਦੇਖੀ ਚੱਲੋ। ਇਹ ਸਾਰੀ ਜਿਹੜਾ ਬਣਾਉਣ ਦੇ ਤਰੀਕੇ ਹੁੰਦੇ ਨੇ, ਇਹ ਆਪਦੇ ਮਾਂ ਪਿਓ ਤੋਂ ਹੀ ਸਿੱਖਿਆ ਇਹਨਾਂ ਨੇ। ਇਹਨਾਂ ਨੂੰ ਪਤਾ ਹੈ ਇਹ ਅਸੀਂ ਬਣਾਵਾਂਗੇ, ਇਹ ਵਿਕਣਗੇ, ਉਹ ਤੋਂ ਬਾਅਦ ਹੀ ਸਾਡਾ ਘਰ ਦਾ ਚੁੱਲ੍ਹਾ ਚੱਲੂਗਾ, ਚੁੱਲ੍ਹੇ 'ਚ ਅੱਗ ਮੱਚੂਗੀ। ਠੀਕ ਹੈ, ਤੇ ਆਹ ਦੇਖੀ ਚੱਲਿਓ, ਇਸ ਜਵਾਕ ਨੇ ਇਸ ਪੀਪੇ ਨੂੰ ਵੱਢ ਕੇ ਕੀ ਬਣਾਤਾ, ਦੇਖੀ ਚੱਲਿਓ। ਵੀਡੀਓ ਦੇਖਿਓ ਪੂਰੀ। ਝੁੱਗੀ ਝੌਂਪੜੀਆਂ 'ਚ ਰਹਿਣ ਵਾਲੇ ਇਹ ਕਬੀਲੇ ਨੇ। ਤੇ ਦੇਖੀ ਚੱਲਿਓ ਵੀਡੀਓ, ਵੀਡੀਓ ਪੂਰੀ ਜ਼ਰੂਰ ਦੇਖਿਓ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਬਣਾਇਆ ਇਹਨੇ। ਆਹ ਦੇਖੋ, ਪੀਪਾ ਵੱਢਿਆ, ਉਹਨੂੰ ਕੱਟਿਆ, ਉਹਨੂੰ ਮੋੜਿਆ ਅਤੇ ਉੱਤੋਂ ਵੀ ਉਹਨੂੰ ਮੋੜਿਆ ਵੀ ਹੱਥ 'ਚ ਨਾ ਵੱਜੇ, ਅਤੇ ਇੱਕ ਟਰੇਅ ਜਿਹੀ ਬਣਾ ਲਈ। ਅੱਗੇ ਕੀ ਬਣਾਊਗਾ ਇਹ ਦੇਖੀ ਚੱਲਿਓ। ਆਹ ਇੱਕ ਹੋਰ ਪੀਪੇ ਦਾ ਜਿਹੜਾ ਪੀਸ ਹੈ ਉਹਨੂੰ ਇਹ ਕੱਟੂਗਾ। ਆਹ ਦੇਖੋ, ਆਪਦੇ ਹਿਸਾਬ ਨਾਲ ਉਹਨੂੰ ਸਾਫ਼ ਕੀਤਾ, ਉਸ ਤੋਂ ਬਾਅਦ ਇਹਨੇ ਕੈਂਚੀ ਨਾਲ ਕੱਟਿਆ। ਕੈਂਚੀਆਂ ਇਹਨਾਂ ਕੋਲ ਇਹੋ ਜਿਹੀਆਂ ਤਕੜੀਆਂ ਜਿਹੜੀਆਂ ਲੋਹਾ ਵੀ ਵੱਢਦੀਆਂ। ਆਹ ਦੇਖੋ ਦੋਸਤੋ, ਆਹ ਮਿਣਿਆ ਇਹਨੇ, ਉਸ ਤੋਂ ਬਾਅਦ ਇਹਨੂੰ ਵੀ ਇਹਨੇ ਮੋੜਿਆ ਵੀ ਹੱਥ 'ਚ ਨਾ ਵੱਜੇ। ਤਰੀਕਾ ਦੇਖੋ ਮੋੜਨ ਦਾ ਕਿੰਨਾ ਵਧੀਆ। ਆਹ ਦੇਖੋ, ਉਹ ਜਿਹੜੀ ਪੱਤੀ ਹੁੰਦੀ ਹੈ ਤਿੱਖੀ, ਉਹਨੂੰ ਮੋੜਤੀ ਅਤੇ ਚੀਜ਼ ਜਿਹੜੀ ਬਣਾਊਗਾ ਉਹ ਦੇਖੀ ਚੱਲਿਓ ਦੋਸਤੋ। ਇਹ ਪੱਕੇ ਘਰਾਂ 'ਚ ਕੰਮ ਆਉਂਦੀ ਹੈ, ਤੁਹਾਨੂੰ ਇੰਨਾ ਵੀ ਦੱਸਤਾ ਵੀ ਇਹਨੂੰ ਕਿਤੇ ਮਰਜ਼ੀ ਰੱਖ ਲਓ। ਦੇਖੀ ਚੱਲੋ। ਇਹਨੂੰ ਦੇਖ ਕੇ ਐਂ ਲੱਗਦਾ ਇਹ ਚੀਜ਼ ਆਪਾਂ ਘਰੇ ਵੀ ਬਣਾ ਸਕਦੇ ਹਾਂ। ਬਹੁਤ ਸੋਹਣੀ ਚੀਜ਼ ਤਿਆਰ ਕਰੂਗਾ। ਅਤੇ ਬੱਚੇ ਦੀ ਉਮਰ ਹੈ ਪੜ੍ਹਨ ਲਿਖਣ ਵਾਲੀ ਵੀ, ਛੋਟੀ ਉਮਰ ਹੀ ਹੈ, ਪਰ ਕੀ ਕਰਨ, ਇਹਨਾਂ ਕੋਲੇ ਹੋਰ ਕੋਈ ਸਾਧਨ ਨਹੀਂ ਅਤੇ ਗਰੀਬੀ ਅੰਤਾਂ ਦੀ ਹੈ। ਅਤੇ ਇਹੀ ਇਹ ਕਬੀਲੇ ਆ ਜਿਹੜੇ ਆਪਦਾ ਮਾੜਾ ਮੋਟਾ ਕੁਛ ਇਹ ਬਣਾ ਕੇ ਆਪਦਾ ਟਾਈਮ ਪਾਸ ਅਤੇ ਆਪਦਾ ਢਿੱਡ ਪਾਲਦੇ ਆ। ਛੋਟੇ ਛੋਟੇ ਬੱਚੇ ਇਹਨਾਂ ਕੰਮਾਂ 'ਚ ਪੈ ਜਾਂਦੇ ਨੇ ਅਤੇ ਫਿਰ ਪੜ੍ਹਾਈ ਲਿਖਾਈ ਤੁਹਾਨੂੰ ਪਤਾ ਹੀ ਹੈ ਵੀ ਸਰਕਾਰ ਵੀ ਇਹਨਾਂ ਦੀ ਕੋਈ ਆਰਥਿਕ ਮਦਦ ਨਹੀਂ ਕਰਦੀ।
ਦੇਖੀ ਚੱਲਿਓ ਦੋਸਤੋ, ਇਹਨੇ ਛੋਟੇ ਛੋਟੇ ਪੀਸਾਂ 'ਚ ਪੱਤੀਆਂ ਕੱਟ ਲਈਆਂ। ਵੈਸੇ ਸਾਡਾ ਦੇਸ਼ ਵਿਸ਼ਵ ਗੁਰੂ ਬਣਨ ਜਾ ਰਿਹਾ। ਅਸੀਂ ਕਹੀ ਜਾਂਦੇ ਹਾਂ ਸਾਰੇ ਲੋਕ, ਚਲੋ ਅਸੀਂ ਨਹੀਂ ਕਹਿੰਦੇ, ਵੱਡੇ ਵੱਡੇ ਲੋਕ ਕਹਿ ਰਹੇ ਨੇ, ਪਰ ਇੱਕ ਪਾਸੇ ਆਪਦੀ ਭੁੱਖ ਖਾਤਰ ਇਹ ਬੱਚੇ ਜਿਨ੍ਹਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ, ਉਹ ਆ ਆਪਦੀ ਮਿਹਨਤ ਮਨਜੂ ਮਜ਼ਦੂਰੀ ਕਰ ਰਹੇ ਨੇ। ਚੀਜ਼ ਦੇਖਿਓ ਕੀ ਬਣਾਊਗਾ ਦੋਸਤੋ। ਮੈਨੂੰ ਵੀਡੀਓ ਬਹੁਤ ਵਧੀਆ ਲੱਗੀ ਅਤੇ ਬੱਚੇ ਦੀ ਮਿਹਨਤ, ਇਸ ਕਰਕੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ। ਦੇਖੀ ਚੱਲਿਓ ਦੋਸਤੋ। ਆਹ ਦੇਖੋ, ਆ ਬਣਾ ਲਿਆ ਇਹਨੇ। ਆਹ ਰਿਪਟਾਂ ਰੁਪਟਾਂ ਜਿਹੀਆਂ ਪੂਰੀਆਂ ਵਧੀਆ ਲਾਉਂਦਾ ਹੈ। ਬੱਚੇ ਦੀ ਉਮਰ ਛੋਟੀ ਹੈ ਲੱਗਦੀ ਹੈ ਦੇਖਣ ਨੂੰ, ਪਰ ਮਿਸਤਰੀ ਚੋਟੀ ਦਾ ਲੱਗਦਾ। ਇੱਕ ਵੀ ਕੰਮ 'ਚ ਫਰਕ ਨਹੀਂ ਦਿਸਦਾ ਮੈਨੂੰ। ਮਿਣ ਕੇ ਸਾਰੀ ਚੀਜ਼ ਉਵੇਂ ਹੀ ਤਿਆਰ ਕਰ ਰਿਹਾ ਜਿਵੇਂ ਵੱਡੇ ਇਹਨਾਂ ਦੇ ਪਿਓ ਦਾਦੇ ਕਰਦੇ ਆਏ ਆ। ਆਹ ਦੇਖੋ, ਇਹ ਬਣਾਊਗਾ ਕੀ, ਇਹ ਤੁਸੀਂ ਲਾਸਟ 'ਚ ਦੇਖਿਓ। ਇਹਦੇ ਆ ਦੇਖੋ, ਇਹ ਪੈਰ ਲਾ ਰਿਹਾ, ਪੈੜ ਜਿਹੜੇ ਪੈਰ ਹੁੰਦੇ ਆ ਇਹਨੂੰ ਆਪਾਂ ਪੌੜ ਕਹਿ ਦਿੰਦੇ ਆ। ਸੌਰੀ, ਬੋਲਣ 'ਚ ਥੋੜ੍ਹੀ ਮਿਸਟੇਕ ਹੋ ਗਈ। ਆਹ ਦੇਖੋ, ਦੇਖੀ ਚੱਲਿਓ ਵੀਡੀਓ। ਵੀਡੀਓ ਥੋੜ੍ਹੀ ਜਿਹੀ ਲੰਬੀ ਹੈ, ਪਰ ਵੀਡੀਓ ਸਾਰੀ ਜ਼ਰੂਰ ਦੇਖਿਓ ਅਤੇ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਕੀ ਬਣਾ ਰਿਹਾ, ਕੁਛ ਕੁਛ ਪਤਾ ਲੱਗ ਗਿਆ ਹੋਣਾ। ਪਹਿਲਾਂ ਉਹ ਐਂ ਲੱਗਦਾ ਸੀ ਇੱਕ ਟਰੇਅ ਬਣਾਈ ਹੈ ਅਤੇ ਬਾਅਦ 'ਚ ਉਹਦੇ ਥੱਲੇ ਜਿਹੜੇ ਪੌੜ ਹੁੰਦੇ ਆ ਪੈਰ, ਉਹ ਲਾਏ ਹੈ, ਅਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕੀ ਬਣਾ ਰਿਹਾ। ਦੇਖੀ ਚੱਲਿਓ ਦੋਸਤੋ। ਆਹ ਦੇਖੋ, ਹੁਣ ਤਾਂ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ। ਦੇਖੀ ਚੱਲੋ ਦੋਸਤੋ। ਆਹ ਦੇਖੋ।